ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਂ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂ। ਮੈਂ ਸਿੱਧੂ ਮੂਸੇਵਾਲੇ ਸਾਹਿਬ ਦੀ ਤਸਵੀਰ ਐਗ ਸ਼ੈਲ ਦੇ ਉੱਤੇ, ਆਂਡੇ ਦੇ ਛਿਲਕੇ ਦੇ ਉੱਪਰ ਬਣਾਈ ਹੈ। ਮੈਂ ਆਪਣਾ ਕੋਈ ਆਰਟ ਵਰਕ ਕਰਦਾ, ਕੋਈ ਕਲਾਕਾਰੀ ਕਰਦਾ, ਕੋਈ ਸਟੇਟਸ ਲਾਉਂਦਾ, ਕੁਝ ਵੀ ਬਣਾਉਂਦਾ, ਉਹਦੇ ਮਗਰ ਇੱਕ ਸਿੱਧੂ ਮੂਸੇਵਾਲੇ ਦੇ ਗਾਣਿਆਂ ਦੀ ਵਾਈਬਸ, ਚੜ੍ਹਦੀ ਕਲਾ ਵਾਲੀ ਵਾਈਬਸ, ਹਮੇਸ਼ਾ ਅੱਗੇ ਛਾਏ ਰਹਿਣ ਵਾਲੀ ਵਾਈਬਸ ਉਹਦੇ ਗਾਣਿਆਂ ਦੇ ਵਿੱਚ ਮੈਨੂੰ ਅਕਸਰ ਨਜ਼ਰ ਆਉਂਦੀ। ਇਸ ਲਈ ਆਪਾਂ ਅੰਦਰੋਂ ਵਿਹਲਾ ਕਰਤਾ ਹੈ ਤੇ ਸਿਰਫ ਐਗ ਸ਼ੈਲ ਦੇ ਉੱਤੇ ਕੰਮ ਕੀਤਾ। ਮੇਰੇ ਕੋਲ ਸਦਾ ਲਈ, ਜਿਹਨੂੰ ਮੈਂ ਸੰਭਾਲ ਕੇ ਰੱਖਾਂ, ਹਮੇਸ਼ਾ ਲਈ ਮੇਰੇ ਕੋਲ ਸੰਭਾਲਿਆ ਰਹੇ। ਮਾਰਨ ਵਾਲੇ ਮਾਰ ਗਏ, ਪਰ ਮੈਂ ਤੁਹਾਨੂੰ ਪੁੱਛਦਾ ਤਾਂ ਆਪਣੇ ਆਪ ਨੂੰ, ਹੋਰ ਲੋਕਾਂ ਨੂੰ ਪੁੱਛਦਾ ਕਿ ਉਹਦੇ ਵਰਗੀਆਂ ਲਾਈਨਾਂ, ਉਹਦੇ ਬੋਲ, ਜੋ ਕਿਤਨਾ ਉਹ ਲੜੀ ਦੇ ਵਿੱਚ ਉਹ ਪਰੋਂਦਾ ਸੀਗਾ, ਜੋ ਉਹਨੇ ਪੰਜਾਬੀਅਤ ਦੀ ਗੱਲ ਕੀਤੀ, ਸਰਦਾਰਾਂ ਦੀ ਗੱਲ ਕੀਤੀ। ਉਹਦਾ ਇੱਕ ਗਾਣਾ ਸੀ, ਕਹਿੰਦਾ, "ਟਾਵਲ ਨਾ ਸਮਝੀਂ ਇਹ ਮਾਣ ਜੱਟਾਂ ਦਾ", ਮਤਲਬ ਉਹਨੇ ਦਸਤਾਰ ਦੀ ਗੱਲ ਬਿਲਬੋਰਡ ਤੱਕ ਕੀਤੀ। ਮੈਂ ਕਹਿੰਦਾ ਸਭ ਕੁਝ ਠੀਕ ਹੈ, ਪਰ ਤੁਸੀਂ ਮੈਨੂੰ ਦੱਸੋ ਕਿ ਉਹ ਬੋਲ ਤੁਸੀਂ ਲਿਖ ਸਕਦੇ ਹੋ ਜੋ ਉਹ ਬੰਦਾ ਲਿਖ ਗਿਆ? ਉਹਨੇ ਸਾਡੇ ਪੰਜਾਬੀਅਤ ਦੀ ਗੱਲ ਪਤਾ ਨਹੀਂ ਕਿੱਥੇ ਪਹੁੰਚਾਉਣੀ ਸੀ ਤੇ ਉਹ ਚੜ੍ਹਦੀ ਜਵਾਨੀ 'ਚ ਮੁੰਡਾ ਸਾਡਾ ਲੈ ਗਏ। ਉਹਦੇ ਨਾਲ ਦੀ ਚੜ੍ਹਾਈ ਮੈਂ ਕਿਸੇ ਬੰਦੇ ਦੀ ਨਹੀਂ ਦੇਖੀ। ਕਹਿੰਦਾ, "ਮੇਰੇ ਯਾਰਾਂ ਦੀ ਬਾਹਾਂ ਤੇ ਮੇਰੇ ਟੈਟੂ ਬੰਨੇ।" ਅੱਜ ਟੈਟੂਆਂ ਦੁਕਾਨਾਂ ਜ਼ਿਆਦਾ ਮੂਸੇ ਵਾਲੇ ਦੇ ਟੈਟੂ ਬਣਨ ਡਏ। 295 ਉਹਦਾ ਬਹੁਤ ਫੇਮਸ ਗਾਣਾ ਹੋਇਆ 295, ਔਰ 29 ਮਈ ਨੂੰ ਉਹਦੀ ਡੈਥ ਹੋਈ। ਉਹਦਾ ਲਾਸਟ ਗਾਣਾ ਸੀ ਦ ਲਾਸਟ ਰਾਈਡ। ਉਹਦੇ ਵਿੱਚ ਉਹਨੇ ਜੋ ਕੁਝ ਹੋਣਾ ਸੀ, ਆਪਣੀਆਂ ਗੱਲਾਂ ਉਹਨੇ ਪਹਿਲਾਂ ਲਿਖਤੀਆਂ। ਇਹ ਸਿੱਧੂ ਮੂਸੇਵਾਲਾ 2017 ਦੇ ਵਿੱਚ ਇੱਕ ਗਾਣਾ ਹੈ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਉੱਚੀਆਂ ਨੇ ਗੱਲਾਂ ਤੇਰੇ।
ਉਹ ਮੇਰਾ ਇੱਕ ਦੋਸਤ ਸੀ, ਉਹ ਮੈਨੂੰ ਨਾ ਬਾਰ-ਬਾਰ ਛੇੜਦਾ ਸੀ ਇਸ ਗੱਲ ਤੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਮੈਂ ਕਿਹਾ, "ਜੀ ਯਾਰ, ਇਹ ਕਿਉਂ ਕਰਦੇ ਹੋ?" ਕਹਿੰਦਾ, "ਯਾਰ, ਤੂੰ ਮੈਨੂੰ ਉਹਦੇ ਵਰਗਾ ਲੱਗਦਾ।"
29 ਮਈ 2022 ਪੰਜਾਬ ਦਾ ਉਹ ਦਿਨ ਜਿਸ ਦਿਨ ਪੰਜਾਬ ਦਾ ਅਨਮੋਲ ਹੀਰਾ ਪੰਜਾਬ ਨੂੰ ਛੱਡ ਕੇ ਚਲਾ ਗਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਸਾਹਿਬ ਦੀ, ਜੋ ਇਸ ਦਿਨ ਕਿ 29 ਮਈ 2022 ਨੂੰ ਜਦੋਂ ਉਹਨਾਂ ਨੇ ਸਾਨੂੰ ਸੰਦੀਵੀ ਵਿਛੋੜਾ ਦਿੱਤਾ। ਅੱਜ 2 ਸਾਲ ਹੋ ਚੁੱਕੇ ਨੇ ਤੇ ਅੱਜ ਫੇਰ ਉਹ ਦਿਨ 29 ਮਈ ਹੈ। ਉਸ ਦੇ ਵਿੱਚ ਵੱਖ-ਵੱਖ ਲੋਕਾਂ ਵੱਲੋਂ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਖਾਸ ਕਰਕੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਗਿਆ ਹੈ ਕਿ ਕੋਈ ਲੰਬੇ ਚੌੜੇ ਪ੍ਰੋਗਰਾਮ ਨਹੀਂ ਕਰਨੇ, ਮਹਿਜ ਘਰ ਬੈਠ ਕੇ ਹੀ ਸ਼ਰਧਾਂਜਲੀ ਦਿਓ। ਤਾਂ ਅੰਮ੍ਰਿਤਸਰ ਦੇ ਇੱਕ ਨੌਜਵਾਨ ਵੱਲੋਂ ਇੱਕ ਅਨੋਖੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਬਾਈ ਸਿੱਧੂ ਮੂਸੇਵਾਲਾ ਦੀ ਤਸਵੀਰ ਜਿਹੜੀ ਹੈ ਉਸ ਨੂੰ ਉਤਾਰਿਆ ਗਿਆ ਹੈ ਔਰ ਐਗ ਦੇ ਉੱਤੇ ਉਤਾਰਿਆ ਗਿਆ ਹੈ। ਸਭ ਤੋਂ ਪਹਿਲੇ ਤੇ ਉਹ ਤਸਵੀਰ ਉਹ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਇੱਕ ਮਿਨੀਏਚਰ ਆਰਟ ਹੈ ਕਿ ਕਿਸ ਤਰੀਕੇ ਦੇ ਨਾਲ ਬਾਈ ਦੀ ਤਸਵੀਰ ਜਿਹੜੀ ਹੈ ਉਹ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਇੱਕ ਅੰਡੇ ਦੇ ਉੱਤੇ ਉਤਾਰਿਆ ਗਿਆ ਹੈ, ਜਿਹਦੇ ਵਿੱਚ ਸਿੱਧੂ ਮੂਸੇਵਾਲਾ ਲਿਖਿਆ ਗਿਆ ਹੈ ਤੇ ਨਾਲੇ ਇਨਸਾਫ ਵਰਡ ਲਿਖਿਆ ਗਿਆ ਹੈ। ਇਨਸਾਫ ਵਰਡ ਇਸ ਕਰਕੇ ਲਿਖਿਆ ਗਿਆ ਹੈ ਕਿ ਇਨਸਾਫ ਦੀ ਮੰਗ ਹਾਲੇ ਤੱਕ ਕੀਤੀ ਜਾ ਰਹੀ ਹੈ। ਹਾਲੇ ਤੱਕ ਵੀ ਲੋਕ ਸੋਚ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲਿਆ। ਇੱਥੋਂ ਤੱਕ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਹਾਲੇ ਇਨਸਾਫ ਵਾਸਤੇ ਆਪਣੀ ਗੁਹਾਰ ਲਗਾ ਰਹੇ ਹਨ। ਲੇਕਿਨ ਇਹ ਜੋ ਤਿਆਰ ਕੀਤਾ ਗਿਆ ਹੈ ਉਹ ਸਾਫ਼ ਤੌਰ ਤੇ ਦਰਸਾਉਂਦਾ ਹੈ ਕਿ ਅੱਜ ਵੀ ਲੋਕਾਂ ਦੇ ਮਨਾਂ ਵਿੱਚ ਕਿਵੇਂ ਸਿੱਧੂ ਮੂਸੇਵਾਲਾ ਛਾਏ ਹੋਏ ਨੇ, ਕਿਵੇਂ ਸਿੱਧੂ ਮੂਸੇਵਾਲੇ ਦੀ ਯਾਦ ਅੱਜ ਵੀ ਸਤਾਉਂਦੀ ਹੈ ਔਰ ਕਿਵੇਂ ਲੋਕ ਉਸ ਨੂੰ ਸੁਣ ਕੇ ਭਾਵੁਕ ਹੁੰਦੇ ਨੇ।
ਤਾਂ ਅੱਜ ਅਸੀਂ ਉਸ ਨੌਜਵਾਨ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਜਾਣਾਂਗੇ ਕਿ ਆਖਿਰਕਾਰ ਕਿਵੇਂ ਉਹਨਾਂ ਦੇ ਮਨ 'ਚ ਆਇਆ ਤੇ ਕਿਵੇਂ ਉਹਨਾਂ ਨੇ ਅੱਜ ਦੇ ਦਿਨ ਨੂੰ ਸਮਰਪਿਤ ਬਾਈ ਸਿੱਧੂ ਮੂਸੇਵਾਲੇ ਨੂੰ ਕੀਤਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਜੀ, ਫਿਰ ਕਿਵੇਂ ਮਨ 'ਚ ਆਇਆ ਇਸ ਨੂੰ ਤਿਆਰ ਕਰਨਾ ਤੇ ਕੀ ਇਸ ਨੂੰ ਵੇਅਰ ਅਬਾਊਟਸ ਕੀ ਨੇ ਤੇ ਕਿਵੇਂ ਇਹਨੂੰ ਤਿਆਰ ਕੀਤਾ ਗਿਆ?
ਇਹ ਜੀ ਮੈਂ ਸਿੱਧੂ ਮੂਸੇਵਾਲੇ ਸਾਹਿਬ ਦੀ ਤਸਵੀਰ ਐਗ ਸ਼ੈਲ ਦੇ ਉੱਤੇ, ਆਂਡੇ ਦੇ ਛਿਲਕੇ ਦੇ ਉੱਪਰ ਬਣਾਈ ਹੈ। ਇਹ ਬਹੁਤ ਹੀ ਨਾਜ਼ੁਕ ਹੈ, ਜੇ ਇਹਨੂੰ ਮੈਂ ਦਬਾ ਕੇ ਫੜਾਂਗਾ ਤੇ ਮੇਰੇ ਕੋਲੋਂ ਵੀ ਟੁੱਟ ਜਾਏਗਾ। ਔਰ ਬੜੇ ਹੀ ਪਿਆਰ ਨਾਲ ਔਰ ਪਹਿਲੇ ਗੇਅਰ ਦੇ ਵਿੱਚ ਹੌਲੀ ਹੌਲੀ ਇਹਨੂੰ ਤਿਆਰ ਕੀਤਾ ਗਿਆ। ਅੱਜ 29 ਮਈ ਹੈ, ਇਸ ਕਰਕੇ ਮੈਂ ਇਹਨੂੰ ਤਿਆਰ ਕੀਤਾ ਕਿ ਅਕਸਰ ਜਦੋਂ ਮੈਂ ਆਪਣਾ ਕੋਈ ਆਰਟ ਵਰਕ ਕਰਦਾ, ਕੋਈ ਕਲਾਕਾਰੀ ਕਰਦਾ, ਕੋਈ ਸਟੇਟਸ ਲਾਉਂਦਾ, ਕੁਝ ਵੀ ਬਣਾਉਂਦਾ, ਉਹਦੇ ਮਗਰ ਇੱਕ ਸਿੱਧੂ ਮੂਸੇਵਾਲੇ ਦੇ ਗਾਣਿਆਂ ਦੀ ਵਾਈਬਸ, ਚੜ੍ਹਦੀ ਕਲਾ ਵਾਲੀ ਵਾਈਬਸ, ਹਮੇਸ਼ਾ ਅੱਗੇ ਛਾਏ ਰਹਿਣ ਵਾਲੀ ਵਾਈਬਸ ਉਹਦੇ ਗਾਣਿਆਂ ਦੇ ਵਿੱਚ ਮੈਨੂੰ ਅਕਸਰ ਨਜ਼ਰ ਆਉਂਦੀ ਹੈ।
ਅੱਛਾ, ਇਹ ਬਣਾਉਣ ਦਾ ਕਨਸੈਪਟ ਕਿਵੇਂ ਮਨ 'ਚ ਆਇਆ?
ਇਹ ਜੀ ਕਨਸੈਪਟ, ਮੇਰਾ ਸਟੂਡੈਂਟ ਮੇਰੇ ਕੋਲ ਕੰਮ ਸਿੱਖ ਰਿਹਾ ਸੀਗਾ ਤੇ ਮੈਂ ਪੈਨਸਲ ਫੜੀ, ਵੈਸੇ ਮੇਰੇ ਹੱਥ 'ਚ ਪੈਨਸਲ ਸੀਗੀ ਤੇ ਮੈਂ ਕਰਦੇ ਕਰਦੇ ਤੇ ਸਿੱਧੂ ਮੂਸੇਵਾਲੇ ਦੀ ਚਿਹਰੇ ਵਰਗਾ ਇੱਕ ਚਿਹਰਾ ਤਿਆਰ ਕਰਤਾ ਤੇ ਮੇਰੇ ਸਟੂਡੈਂਟ ਮੈਨੂੰ ਕਿਹਾ, "ਸਰ, ਇਹ ਤੇ ਬਿਲਕੁਲ ਮੂਸੇਵਾਲਾ ਲੱਗਦਾ ਹੈ।" ਮੈਂ ਕਿਹਾ, "ਯਾਰ, ਇਹ ਤੇ ਵਾਕਈ ਮੇਰੇ ਮਨ 'ਚ ਗਾਣੇ ਸੁਣਦੇ ਸੁਣਦੇ ਸਿੱਧੂ ਮੂਸੇਵਾਲੇ ਦੀ ਉਹ ਇਸ ਤਰ੍ਹਾਂ ਮੁੱਛ ਤੇ ਇਹ ਵੱਡੇ ਲਿਪਸ ਤੇ ਉਹਨਾਂ ਦੇ ਚਬਾੜਾ, ਜਿਸ ਹਿਸਾਬ ਨਾਲ ਮੇਰੇ ਮਨ 'ਚ ਉਹ ਚੱਲਦਾ ਸੀਗਾ ਤੇ ਇੱਧਰ ਸਕੈਚ ਬਣ ਗਿਆ। ਫਿਰ ਮੈਂ ਕਿਹਾ, ਨਹੀਂ, ਇਹਨੂੰ ਸਕੈਚ ਨੂੰ ਨਾ ਆਪਾਂ ਕਿਸੇ ਹੋਰ ਚੀਜ਼ ਤੇ ਬਣਾਈਏ, ਜੇ ਮਤਲਬ ਮੇਰੇ ਅੰਦਰੋਂ ਆ ਹੀ ਗਈ ਉਹ ਚੀਜ਼। ਤੇ ਫਿਰ ਇਹਨੂੰ ਮੈਂ ਐਗ ਸ਼ੈਲ ਦੇ ਉੱਪਰ ਇਹਦੀ ਡਰਾਇੰਗ ਕੀਤੀ। ਡਰਾਇੰਗ ਕਰਨ ਤੋਂ ਬਾਅਦ ਇਸ ਟੂਲ ਦੇ ਨਾਲ ਇਹਨੂੰ ਮੈਂ ਤਰਾਸ਼ਿਆ।
ਇਹ ਡਰਾਇੰਗ ਜਿਹੜੀ ਵਾਈਟ ਕਲਰ ਦੀ ਕਿਵੇਂ ਕੀਤੀ ਗਈ ਹੈ?
ਇਹ ਜੀ ਦੇਸੀ ਆਂਡਾ ਹੈ। ਇਹ ਦੇਸੀ ਆਂਡਾ ਨਾ ਇਸ ਤਰ੍ਹਾਂ ਯੈਲੋ ਓਕਰ ਕਲਰ ਦਾ ਹੁੰਦਾ ਹੈ ਤੇ ਜਦੋਂ ਅਸੀਂ ਇਹਨੂੰ ਛਿੱਲਦੇ ਹਾਂ, ਥੱਲੇ ਵਾਈਟ ਨਿਕਲਦਾ ਹੈ। ਇਹ ਉੱਤੋਂ ਉੱਤੋਂ ਤਰਾਸ਼ਿਆ ਗਿਆ, ਤਾਂ ਕਰਕੇ ਇਸ ਤਰ੍ਹਾਂ ਲੱਗਦਾ ਜਿਵੇਂ ਵਾਈਟ ਡਰਾਇੰਗ ਕੀਤੀ। ਇਹ ਅਸਲ ਦੇ ਵਿੱਚ ਇਹਨੂੰ ਖੁਰਚਿਆ ਗਿਆ, ਤਰਾਸ਼ਿਆ ਗਿਆ।
ਅੱਛਾ, ਅੰਦਰੋਂ ਵਾਈਟ ਸੀਗਾ।
ਇਹ ਅੰਦਰੋਂ ਵਾਈਟ ਨਿਕਲਦਾ ਹੈ। ਜਦੋਂ ਅਸੀਂ ਦੇਸੀ ਆਂਡੇ ਨੂੰ ਉੱਪਰੋਂ ਉਹਦਾ ਛਿਲਕਾ ਛਿੱਲਦੇ ਹਾਂ ਨਾ, ਤੇ ਵਿੱਚੋਂ ਕੈਲਸ਼ੀਅਮ ਇਹਦਾ ਵਾਈਟ ਨਿਕਲਦਾ।
ਤੇ ਇਹ ਉਹਦੇ ਨਾਲ ਕੀ ਕਰ ਰਹੇ ਹੋ ਹੁਣ ਤੁਸੀਂ ਇੱਥੇ? ਤੇ ਇਹ ਹੁਣ ਕੀ ਕਰ ਰਹੇ ਹੋ ਇਹਨੂੰ?
ਇਹ ਜੀ ਹੁਣ ਇਹਨੂੰ ਥੋੜ੍ਹਾ ਥੋੜ੍ਹਾ ਮੈਂ ਬੋਲਡ ਕਰ ਰਿਹਾ, ਥੋੜ੍ਹਾ ਮੋਟਾ ਕਰ ਰਿਹਾ ਵੀ ਆਊਟਲਾਈਨ ਜਿਹਨੂੰ ਇਹਨੇ ਕਹਿੰਦੇ ਵੀ ਅਸੀਂ ਆਊਟਲਾਈਨ ਗੂੜ੍ਹੀ ਕਰਨੀ ਆ। ਇਹਨੂੰ ਵਾਈਟ ਕਲਰ 'ਚ ਬਣਾਇਆ ਗਿਆ, ਜਿਵੇਂ ਅਸੀਂ ਪੈਨਸਲ ਬਲੈਕ ਨਾਲ ਕਰਦੇ ਹਾਂ, ਇਹ ਵਾਈਟ ਨਾਲ ਕੰਮ ਕੀਤਾ ਗਿਆ
ਜੀ। ਹੁਣ ਅਸੀਂ ਬਰੀਕੀ ਨਾਲ ਇਸ ਅੰਡੇ ਤੇ ਜਾਂਦੇ ਹਾਂ ਬਾਈ, ਤਾਂ ਕਿਵੇਂ ਇਸ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਦੀਆਂ ਅੱਖਾਂ ਨਜ਼ਰ ਆ ਰਹੀਆਂ, ਬਕਾਇਦਾ ਤੌਰ ਤੇ ਉਹਨਾਂ ਦੇ ਮੁੱਛ ਦਾ ਸਟਾਈਲ ਵੀ ਨਜ਼ਰ ਆ ਰਿਹਾ ਹੈ।
ਇਹ ਜੀ ਦੇਖੋ, ਅੱਖ ਔਰ ਦੋ ਅੱਖਾਂ ਦੇ ਵਿੱਚ ਇੱਕ, ਜਿਵੇਂ ਸਾਡੀਆਂ ਦੋ ਅੱਖਾਂ ਨੇ, ਇਹਦੇ ਵਿੱਚ ਇੱਕ ਅੱਖ ਦਾ ਡਿਫਰੈਂਸ ਹੁੰਦਾ ਹੈ ਔਰ ਉਹਦਾ ਕਰੈਕਟਰ ਫੜਨਾ, ਤਸਵੀਰਾਂ ਤੇ ਸਾਰੇ ਕੋਈ ਬਣਾ ਲੈਂਦੇ ਨੇ, ਪਰ ਉਸ ਚੀਜ਼ ਦਾ ਕਰੈਕਟਰ ਫੜਨਾ ਬਹੁਤ ਮੁਸ਼ਕਿਲ ਹੁੰਦਾ ਹੈ। ਬੜੇ ਬੜੇ ਸਾਲ ਦੀ ਪ੍ਰੈਕਟਿਸ ਲੱਗ ਜਾਂਦੀ ਹੈ, ਪਰ ਗੁਰੂ ਸਾਹਿਬ ਵੱਲੋਂ ਕਿਰਪਾ ਮੇਰੇ ਤੇ ਕਿ ਮੈਂ ਜਲਦੀ ਕਰੈਕਟਰ ਫੜ ਲੈਂਦਾ ਜਦੋਂ ਵੀ ਕਿਸੇ ਚੀਜ਼ ਨੂੰ ਬਣਾਉਂਦਾ।
ਤਾਂ ਬਿਲਕੁਲ ਅਸੀਂ ਬੜੇ ਪਿਆਰ ਨਾਲ ਇਹਨਾਂ ਨੂੰ ਪਕੜਾਂਗੇ। ਤੁਸੀਂ ਦੇਖੋ ਕਿ ਖਾਸ ਤੌਰ ਦੇ ਉੱਤੇ ਇਸ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਪੂਰੀ ਤਸਵੀਰ ਜਿਹੜੀ ਹੈ ਔਰ ਇਸ ਤਰੀਕੇ ਨਾਲ ਮੁੱਛਾਂ ਨੂੰ ਵੱਟ ਦਿੱਤਾ ਜਾਂਦਾ ਹੈ, ਉਹ ਵੀ ਇਸ ਦੇ ਵਿੱਚ ਦਿੱਤਾ ਗਿਆ ਹੈ। ਤੇ ਜਿਵੇਂ ਉਹ ਦਸਤਾਰ ਸਜਾਉਂਦੇ ਸਨ, ਜਿਵੇਂ ਲੜ ਜਿਹੜੇ ਉਹ ਉਹਨਾਂ ਦੇ ਪੱਲੇ ਜਿਹੜੇ ਸੀ, ਉਹ ਵੀ ਤੁਸੀਂ ਦੇਖੋ ਕਿਸ ਤਰੀਕੇ ਨਾਲ ਸਜਾਏ ਗਏ ਨੇ। ਤਾਂ ਬਾਈ ਜੀ, ਫਿਰ ਇਹਨੂੰ ਕਟਿੰਗ 'ਚ ਦਿੱਕਤ ਨਹੀਂ ਆਈ? ਇਹ ਨਹੀਂ ਸੋਚਿਆ ਕਿ ਅੰਡਾ ਟੁੱਟ ਜਾਊਗਾ?
ਜੀ, ਟੁੱਟਦੇ ਵੀ ਨੇ ਆਂਡੇ। ਤੇ ਅੱਜ 29 ਮਈ, ਅੱਜ ਹੀ ਮੈਂ ਬਣਾਇਆ, ਪਤਾ ਨਹੀਂ ਕਿਸ ਤਰ੍ਹਾਂ ਗੁਰੂ ਸਾਹਿਬ ਦਾ ਹੁਕਮ ਹੋਇਆ, ਮੈਂ ਬਣਾਤਾ, ਮੈਨੂੰ ਤਾਂ ਖੁਦ ਨਹੀਂ ਪਤਾ। ਵੈਸੇ ਤੇ ਆਂਡਾ ਅਸੀਂ ਫੜਦੇ ਹਾਂ ਤੇ ਉਸੇ ਵੇਲੇ ਟੁੱਟ ਜਾਂਦਾ ਹੈ, ਪਰ ਅੱਜ ਕੋਈ ਮਹਾਰਾਜ ਦੀ ਕਿਰਪਾ ਹੀ ਇਹੋ ਜਿਹੀ ਵੀ ਬਣਨਾ ਸੀਗਾ, ਅੱਜ ਬਣ ਗਿਆ। ਮੈਨੂੰ ਖੁਦ ਨੂੰ ਨਹੀਂ ਯਕੀਨ ਕਿ ਅੱਜ ਦੇ ਦਿਨ ਇਹ ਬਣ ਗਿਆ।
ਇੱਕ ਇਹਦੇ ਥੱਲੇ ਛੇਕ ਹੈ, ਕਿਸ ਕਰਕੇ ਰੱਖਿਆ?
ਇਹਦੇ ਵੀ ਥੱਲੇ ਹੋਲ ਕੀਤਾ ਹੈ, ਜਦੋਂ ਕਿ ਇਹਦਾ ਜਿਹੜਾ ਅੰਦਰਲਾ ਯੋਕ ਸੀਗਾ, ਉਹਨੂੰ ਪਹਿਲਾਂ ਬਾਹਰ ਕੱਢਿਆ ਗਿਆ। ਜੇ ਮੰਨ ਲਓ ਮੈਂ ਤੇ ਕਲਾਕਾਰੀ ਕਰਦਾ ਹਾਂ, ਬਹੁਤ ਸੋਹਣਾ ਬਣ ਗਿਆ, ਤੇ ਬਾਅਦ ਵਿੱਚ ਅੰਦਰ ਵਾਲੇ ਯੋਕ ਨੂੰ ਕੀ ਕਰਨਾ, ਉਹਨੇ ਖਰਾਬ ਹੋ ਜਾਣਾ ਸੀਗਾ। ਇਸ ਲਈ ਆਪਾਂ ਅੰਦਰੋਂ ਵਿਹਲਾ ਕਰਤਾ ਹੈ ਤੇ ਸਿਰਫ ਐਗ ਸ਼ੈਲ ਦੇ ਉੱਤੇ ਕੰਮ ਕੀਤਾ। ਮੇਰੇ ਕੋਲ ਸਦਾ ਲਈ, ਜਿਹਨੂੰ ਮੈਂ ਸੰਭਾਲ ਕੇ ਰੱਖਾਂ, ਹਮੇਸ਼ਾ ਲਈ ਮੇਰੇ ਕੋਲ ਸੰਭਾਲਿਆ ਰਹੇ।
ਅੱਛਾ, ਜਸਟਿਸ ਵਰਡ ਲਿਖਿਆ।
ਜਸਟਿਸ ਜੀ, ਇਨਸਾਫ ਮੈਂ ਚਾਹੁੰਦਾ। ਦੇਖੋ, ਮਾਰਨ ਵਾਲੇ ਤੇ ਉਹਨੂੰ ਮਾਰ ਗਏ ਵੀ ਅਸੀਂ ਐਂਜ ਹੈ ਜੀ, ਅਸੀਂ ਉਂਜ ਆ, ਮਾਰਨ ਵਾਲੇ ਮਾਰ ਗਏ। ਪਰ ਮੈਂ ਤੁਹਾਨੂੰ ਪੁੱਛਦਾ ਤੇ ਆਪਣੇ ਆਪ ਨੂੰ, ਹੋਰ ਲੋਕਾਂ ਨੂੰ ਪੁੱਛਦਾ ਕਿ ਉਹਦੇ ਵਰਗੀਆਂ ਲਾਈਨਾਂ, ਉਹਦੇ ਬੋਲ, ਜੋ ਕਿਤਨਾ ਉਹ ਲੜੀ ਦੇ ਵਿੱਚ ਉਹ ਪਰੋਂਦਾ ਸੀਗਾ, ਜੋ ਉਹਨੇ ਪੰਜਾਬੀਅਤ ਦੀ ਗੱਲ ਕੀਤੀ, ਸਰਦਾਰਾਂ ਦੀ ਗੱਲ ਕੀਤੀ। ਉਹਦਾ ਇੱਕ ਗਾਣਾ ਸੀ, ਕਹਿੰਦਾ, "ਟਾਵਲ ਨਾ ਸਮਝੀਂ ਇਹ ਮਾਣ ਜੱਟਾਂ ਦਾ", ਮਤਲਬ ਉਹਨੇ ਦਸਤਾਰ ਦੀ ਗੱਲ ਬਿਲਬੋਰਡ ਤੱਕ ਕੀਤੀ। ਉਸ ਬੰਦੇ ਨੇ ਸਾਡੀ ਪੰਜਾਬੀਅਤ ਨੂੰ, ਸਾਰੇ ਗੋਰਿਆਂ ਨੇ ਖੜ੍ਹੇ ਹੋ ਕੇ ਪੰਜਾਬੀਆਂ ਨੂੰ ਸਲੂਟ ਮਾਰਨੇ ਸੀ, ਜੇਕਰ ਸਿੱਧੂ ਮੂਸੇਵਾਲਾ ਸਾਡੇ ਵਿੱਚ ਹੁੰਦਾ। ਤੇ ਪਰ ਕੁਝ ਕਾਰਨ ਇਹੋ ਜਿਹੇ ਨੇ, ਹੋ ਸਕਦਾ ਕੋਈ ਪੋਲੀਟੀਕਲ ਹੋ ਜੇ, ਕੋਈ ਕਾਰਨ ਹੋ ਜੇ, ਜਾਂ ਕੋਈ ਉਹਦਾ ਦੁਸ਼ਮਣ ਹੋਰ, ਜਾਂ ਹੋਰ ਜਿਹੜੇ ਹੋਰ ਸਿੰਗਰ ਸੀ, ਕਲਾਕਾਰ, ਜੋ ਵੀ ਅਸੀਂ ਟੀਵੀ ਤੇ ਸੁਣਦੇ ਹਾਂ, ਉਹ ਮੈਂ ਕਹਿੰਦਾ ਸਭ ਕੁਝ ਠੀਕ ਹੈ, ਪਰ ਤੁਸੀਂ ਮੈਨੂੰ ਦੱਸੋ ਕਿ ਉਹ ਬੋਲ ਤੁਸੀਂ ਲਿਖ ਸਕਦੇ ਹੋ ਜੋ ਉਹ ਬੰਦਾ ਲਿਖ ਗਿਆ? ਉਹਨੇ ਸਾਡੇ ਪੰਜਾਬੀਅਤ ਦੀ ਗੱਲ ਪਤਾ ਨਹੀਂ ਕਿੱਥੇ ਪਹੁੰਚਾਉਣੀ ਸੀ ਤੇ ਉਹ ਚੜ੍ਹਦੀ ਜਵਾਨੀ 'ਚ ਮੁੰਡਾ ਸਾਡਾ ਲੈ ਗਏ। ਉਹਦੇ ਨਾਲ ਦੀ ਚੜ੍ਹਾਈ ਮੈਂ ਕਿਸੇ ਬੰਦੇ ਦੀ ਨਹੀਂ ਦੇਖੀ।
ਸਭ ਤੋਂ ਵੱਡੀ ਗੱਲ ਹੈ ਕਿ ਅੱਜ 2 ਸਾਲ ਹੋ ਗਏ ਨੇ, ਪਰ 2 ਸਾਲ ਬਾਅਦ ਵੀ ਚੜ੍ਹਾਈ ਹੈ।
ਭਾਜੀ, ਉਹਦੇ ਜਾਣ ਤੋਂ ਬਾਅਦ ਉਹਦੀ ਚੜ੍ਹਾਈ 10 ਗੁਣਾ ਵੱਧ ਗਈ। ਲੋਕਾਂ ਟੈਟੂ ਬਣਾ, ਉਹਨੇ ਜੋ ਗੱਲਾਂ ਉਹਨੇ ਕਹੀਆਂ, ਉਹ ਗੱਲਾਂ ਅੱਜ ਸੱਚ ਹੋ ਰਹੀਆਂ। ਕਹਿੰਦਾ, "ਮੇਰੇ ਯਾਰਾਂ ਦੀ ਬਾਂਹ ਤੇ ਮੇਰੇ ਟੈਟੂ ਬੰਨੇ ਆ।" ਅੱਜ ਟੈਟੂਆਂ ਦੁਕਾਨਾਂ ਜ਼ਿਆਦਾ ਮੂਸੇ ਵਾਲੇ ਦੇ ਟੈਟੂ ਬਣਨ ਡਏ ਨੇ। ਟੈਟੂ ਵਾਲੀਆਂ ਦੁਕਾਨਾਂ ਦਾ ਰੋਜ਼ਗਾਰ ਹੀ ਮੂਸੇ ਵਾਲੇ ਨੇ ਚਲਾਇਆ। ਉਹਦੀਆਂ ਟੀ-ਸ਼ਰਟਾਂ ਤੇ ਫੋਟੋਆਂ, ਉਹਦੀਆਂ ਚੀਜ਼ਾਂ ਨੇ ਲੋਕਾਂ ਕਈਆਂ ਨੂੰ ਕਾਰੋਬਾਰ ਦਿੱਤੇ ਨੇ। ਤੇ ਮੈਂ ਮੰਗ ਕਰਦਾ ਇਨਸਾਫ ਦੀ। 2 ਸਾਲ ਹੋ ਗਏ ਨੇ, ਸਾਰਾ ਕੁਝ ਤੁਹਾਡੇ ਕੋਲ ਹੈ, ਸਾਰੀ ਪਾਵਰਾਂ ਸਰਕਾਰਾਂ ਦੇ ਕੋਲ ਹੈ, ਪਰ ਕਿਉਂ ਨਹੀਂ ਇਨਸਾਫ ਹੋ ਪਾ ਰਿਹਾ?
ਹੁਣ ਆਰਟ ਦੀ ਗੱਲ ਕਰੀ ਕਿ ਇਸ ਆਰਟ ਦੇ ਵਿੱਚ ਉਸ ਦਰਦ ਨੂੰ ਬਿਆਨ ਕੀਤਾ ਤੁਸੀਂ?
ਜੀ, ਬਿਲਕੁਲ।
ਦਰਦ ਵਿਖਾਉਂਦਾ ਪਿਆ।
ਵੀ ਕਿਉਂ ਨਹੀਂ ਯਾਰ, 2 ਸਾਲ ਹੋ ਗਏ, ਕਿਉਂ ਨਹੀਂ ਇਨਸਾਫ ਮਿਲਿਆ? ਇਹੋ ਜਿਹੀ ਕਿਹੜੀ ਕਮੀ ਹੈ ਸਾਡੀ ਸਰਕਾਰ ਕੋਲ ਜਿਹੜੀ ਉਹ ਇਨਸਾਫ ਨਹੀਂ ਦੇ ਪਾ ਰਹੀ? ਇਹੋ ਜਿਹੇ ਕਿਹੜੇ ਕਾਰਨ ਨੇ ਭਾਈ? ਜਨਤਾ ਤੇ ਸਵਾਲ ਕਰਦੀ ਹੈ, ਪੁੱਛਦੀ ਹੈ ਵੀ ਕਿਉਂ ਨਹੀਂ ਹੋ ਰਿਹਾ?
295 ਨਾਲ ਲਿਖਿਆ।
295 ਉਹਦਾ ਬਹੁਤ ਫੇਮਸ ਗਾਣਾ ਹੋਇਆ 295, ਔਰ 29 ਮਈ ਨੂੰ ਉਹਦੀ ਡੈਥ ਹੋਈ। ਉਹਦਾ ਲਾਸਟ ਗਾਣਾ ਸੀ ਦ ਲਾਸਟ ਰਾਈਡ। ਉਹਦੇ ਵਿੱਚ ਉਹਨੇ ਜੋ ਕੁਝ ਹੋਣਾ ਸੀ, ਆਪਣੀਆਂ ਗੱਲਾਂ ਉਹਨੇ ਪਹਿਲਾਂ ਲਿਖਤੀਆਂ। ਤੇ ਮੂਸੇ ਵਾਲੇ ਨੂੰ ਲੋਕ ਉਹਦੇ ਜਾਣ ਤੋਂ ਬਾਅਦ ਜ਼ਿਆਦਾ ਸੁਣਨ ਲੱਗੇ।
ਔਰ ਤੁਸੀਂ ਸ਼ਰਧਾਂਜਲੀ ਦਿੱਤੀ ਹੈ?
ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ।
ਭਾਵੁਕ ਹੋਇਆ?
ਤੇ ਹਾਂਜੀ, ਤੇ ਔਰ ਮੈਂ ਜਸਟਿਸ ਦੀ ਮੰਗ ਵੀ ਕਰਦਾ ਵੀ ਇਨਸਾਫ ਹੋਣਾ ਚਾਹੀਦਾ।
ਮਨ ਭਾਵੁਕ ਹੋਇਆ?
ਬਿਲਕੁਲ। ਉਹਦੇ ਨਾਲ ਦਾ ਜੋ ਉਹ ਲਿਖ ਗਿਆ, ਜੋ ਉਹਦੇ ਬੋਲ ਸੀ, ਔਰ 4-5 ਸਾਲਾਂ ਦੇ ਵਿੱਚ ਉਹਨੇ ਜੈ ਜੈਕਾਰ ਕਰਾਤੀ। ਮੈਂ ਕਹਿੰਦਾ ਕਿਸੇ ਦਾ ਗਾਣਾ ਲੋਕ ਸੁਣਦੇ ਨਹੀਂ। ਅੱਜ ਵੀ ਮੈਂ ਜਦੋਂ ਕਾਰਖਾਨੇ ਕੰਮ ਕਰਦਾ ਜਾਂ ਕਿਤੇ ਵੀ, ਬਸ ਗਾਣੇ ਮੂਸੇ ਵਾਲੇ ਦੇ, ਚੜ੍ਹਦੀ ਕਲਾ ਵਾਲੇ ਗਾਣੇ।
ਸ਼ਰਧਾਂਜਲੀ ਦਿੱਤੀ ਹੈ?
ਸ਼ਰਧਾਂਜਲੀ ਦਿੱਤੀ ਮੈਂ।
ਤੇ ਆਰਟ ਨੂੰ ਸੰਭਾਲ ਕੇ ਰੱਖੋਗੇ?
ਬਿਲਕੁਲ ਜੀ।
ਉਹਦੇ ਮਾਂ-ਬਾਪ ਨੂੰ ਦੇਣ ਜਾਓਗੇ?
ਜੇ ਕਿਤੇ ਸਬੱਬ ਬਣਿਆ, ਕਿਤੇ ਮੇਲ ਹੋਇਆ, ਮੈਂ ਜ਼ਰੂਰ ਦੇਣ ਜਾਵਾਂਗਾ।
ਯਾਦ ਜਿੰਦਾ ਅੱਜ ਵੀ ਤੁਹਾਡੇ ਅੰਦਰ ਸਿੱਧੂ ਮੂਸੇਵਾਲਾ ਜਿੰਦਾ?
ਬਿਲਕੁਲ ਜੀ, ਮੈਂ ਸਿੱਧੂ ਮੂਸੇਵਾਲਾ ਜਿੰਦਾ ਹੈ। ਮੈਨੂੰ ਯਾਦ ਹੈ, ਇਹ ਸਿੱਧੂ ਮੂਸੇਵਾਲਾ 2017 ਦੇ ਵਿੱਚ ਇੱਕ ਗਾਣਾ ਹੈ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਉੱਚੀਆਂ ਨੇ ਗੱਲਾਂ ਤੇ।
ਉਹ ਮੇਰਾ ਇੱਕ ਦੋਸਤ ਸੀ, ਉਹ ਮੈਨੂੰ ਨਾ ਬਾਰ-ਬਾਰ ਛੇੜਦਾ ਸੀ ਇਸ ਗੱਲ ਤੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਮੈਂ ਕਿਹਾ, ਜੀ ਯਾਰ ਇਹ ਕਿਉਂ ਕਰਦੇ ਹੋ? ਕਹਿੰਦਾ, ਯਾਰ ਤੂੰ ਮੈਨੂੰ ਉਹਦੇ ਵਰਗਾ ਲੱਗਦਾ, ਤੇਰਾ ਚਿਹਰਾ ਵੀ ਉਹ ਮੂਸੇ ਵਾਲੇ ਵਰਗਾ ਲੱਗਦਾ। ਤੇ ਜਦੋਂ ਉਹ ਫੇਮਸ ਹੋ ਗਿਆ, ਬਾਅਦ ਚ ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਤੂੰ ਉਹਦੇ ਵਰਗਾ ਲੱਗਦਾ। ਤੇ ਚਲੋ, ਮੈਂ ਮੰਗ ਕਰਦਾ ਉਹਦੇ ਜਸਟਿਸ ਦੀ, ਆਪਣੀ ਕਲਾਕਾਰੀ ਰਾਹੀਂ ਸ਼ਰਧਾਂਜਲੀ ਦਿੰਦਾ। ਅੱਜ 29 ਮਈ ਮੈਂ ਉਹਦੇ ਨਾਂ ਦੇ ਉੱਤੇ ਕੱਢੀ।
ਤਾਂ ਬਿਲਕੁਲ ਗਾਣਾ ਕਲਾਕਾਰ ਹੋ?
ਇੱਕ ਕਲਾਕਾਰ ਵੀ ਹਾਂ।
ਤੇ ਗਾਣਾ ਉਹਨਾਂ ਦੇ ਕੋਈ ਦੋ ਸ਼ਬਦ ਸੁਣਾ ਸਕੋ ਤੇ।
ਗਾਣਾ ਸੁਣਾ ਦਿੰਦੇ ਜੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਂ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂ।
ਵਾਹ।
ਬਹੁਤ ਸੋਹਣੇ ਉਹਦੇ ਬੋਲ, ਉਹਦੇ ਬੋਲ ਦੇ ਲੋਕ ਦੀਵਾਨੇ ਆ, ਜੋ ਵੀ ਉਹ ਬੋਲ ਨੇ ਉਹਦੇ।
ਤੇ ਅੱਜ ਇਸ ਕਲਾ ਦੇ ਵਿੱਚ ਤੁਸੀਂ ਬੋਲ ਨੂੰ ਲਿਆ।
ਮੈਂ ਅੱਜ ਆਪਣੀ ਕਲਾਕਾਰੀ ਰਾਹੀਂ ਉਹਨਾਂ ਦਾ ਸ਼ਰਧਾਂਜਲੀ ਦਿੰਦਾ 29 ਮਈ ਤੇ, ਤੇ ਆਸ ਕਰਦਾ, ਪਰਮਾਤਮਾ ਨੂੰ ਵੀ ਅਰਦਾਸ ਕਰਦਾ ਕਿ ਉਹਨਾਂ ਨੂੰ
ਤੁਹਾਡੇ ਕਹਿੰਦੇ ਬਹੁਤ ਸਾਰੇ ਫੈਨਸ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਫੈਨਸ ਨੂੰ ਇਹ ਹੈ ਕਿ ਮਹਾਰਾਜ ਦੇ ਅੱਗੇ ਅਰਦਾਸ ਕਰਨ ਕਿ ਉਹਨੂੰ ਜਸਟਿਸ ਮਿਲੇ, ਤੇ ਜ਼ਿਆਦਾ ਸ਼ੋਰ ਸ਼ਰਾਬਾ ਪਾਉਣ ਦੀ ਸਾਨੂੰ ਕੋਈ ਲੋੜ ਨਹੀਂ ਆ। ਗੁਰੂ ਘਰ ਜਾਓ, ਅਰਦਾਸ ਕਰੋ ਉਹਦੇ ਨਾਂ ਦੀ ਉੱਤੇ, ਤੇ ਛੇਤੀ ਉਹਨੂੰ ਇਨਸਾਫ
ਹੋਰ ਵੀ ਇਸ ਤਰ੍ਹਾਂ ਚੀਜ਼ਾਂ ਬਣਾਉਂਦੇ ਰਹੋਗੇ ਬਾਈ ਵਾਸਤੇ?
ਮੈਂ ਜੀ ਕਲਾਕਾਰ ਆ, ਮੈਂ ਬਹੁਤ ਸਾਰੇ ਲੋਕਾਂ ਵਾਸਤੇ ਚੀਜ਼ਾਂ ਬਣਾਈਆਂ। ਸਿੱਧੂ ਮੂਸੇਵਾਲੇ ਦਾ ਮੈਂ ਥੋੜਾ ਫੈਨ ਵੀ ਆ, ਵੀ ਮੈਂ ਉਹਨਾਂ ਦੇ ਗਾਣੇ ਬਹੁਤ ਆਪਣੇ ਕਾਰਖਾਨੇ ਸੁਣਦਾ, ਜਿਸ ਕਰਕੇ ਮੈਂ ਆਪਣੀ ਕਲਾਕਾਰੀ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ।
ਤਾਂ ਬਿਲਕੁਲ ਸੱਚੀ ਸ਼ਰਧਾਂਜਲੀ ਦੀ ਗੱਲ ਕਰ ਰਹੇ ਹਾਂ। ਤਾਂ ਤੁਸੀਂ ਵੇਖੋ ਕਿ ਜਿਸ ਤਰੀਕੇ ਨਾਲ ਐਗਸ਼ੈਲ ਦੇ ਉੱਤੇ ਤਿਆਰ ਕੀਤਾ ਗਿਆ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮਨ 'ਚ ਆਇਆ ਕਿ ਕਿਸ ਤਰ੍ਹਾਂ ਇਹਨੂੰ ਕੁਰੇਦ ਕੇ ਤਿਆਰ ਕੀਤਾ ਜਾ ਸਕਦਾ ਹੈ ਕਿ ਔਰ ਦੂਸਰੀ ਗੱਲ ਉਹਨਾਂ ਨੇ ਅੱਜ ਇਨਸਾਫ ਦੀ ਕੀਤੀ ਹੈ ਕਿ ਇਸ ਮਾਮਲੇ 'ਚ ਉਹ ਚਾਹੁੰਦੇ ਨੇ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਮਿਲੇ, ਤੇ ਜਿਸ ਕਰਕੇ ਉਹਨਾਂ ਨੇ ਇੱਕ ਜਸਟਿਸ ਵਰਡ ਵੀ ਲਿਖਿਆ ਹੈ। ਪਰ ਦੇਖਣਾ ਹੋਏਗਾ ਕਿ ਹੁਣ ਉਹਦੇ ਕਾਤਲਾਂ ਨੂੰ ਸਜ਼ਾ ਕਦੋਂ ਮਿਲਦੀ ਹੈ ਤੇ ਕਦੋਂ ਇੱਕ ਸੱਚੀ ਸ਼ਰਧਾਂਜਲੀ ਜਿਹੜੀ ਹੈ ਉਹ ਸਰਕਾਰ ਜਿਹੜੀ ਉਹਨਾਂ ਨੂੰ ਦੇ ਪਾਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.